ਰਾਜਪੁਰਾ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਨੂੰ ਬੱਸ ਸਟੈਂਡ ਚੌਂਕੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਬੱਸ ਸਟੈਂਡ ਚੌਂਕੀ ਦੀਆਂ ਨੇ, ਜਿੱਥੇ ਤਿੰਨ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਨੌਜਵਾਨਾਂ ਦੇ ਵੱਲੋਂ ਇਕੱਲੇ ਬੰਦੇ ਨੂੰ ਨਿਸ਼ਾਨਾ ਬਣਾ ਕੇ ਲੁੱਟ ਖੋਹ ਕੀਤੀ ਜਾਂਦੀ ਸੀ ਅਤੇ ਚੌਂਕੀ ਇੰਚਾਰਜ ਸਬ ਇੰਸਪੈਕਟਰ ਜਰਨੈਲ ਸਿੰਘ ਭੁੱਲਰ ਨੇ ਦੱਸਿਆ ਕਿ ਇਹਨਾਂ ਦੇ ਉੱਪਰ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਹਨ। ਹੋਰ ਕੀ ਕੁਝ ਕਿਹਾ ਚੌਂਕੀ ਇੰਚਾਰਜ ਸਬ ਇੰਸਪੈਕਟਰ ਜਰਨੈਲ ਸਿੰਘ ਭੁੱਲਰ ਨੇ, ਆਓ ਸੁਣਦੇ ਹਾਂ ਇਸ ਰਿਪੋਰਟ ਜ਼ਰੀਏ।
ਇਹ ਜੀ ਇਹਨਾਂ ਦੇ ਇੱਕ ਤਾਂ ਸੰਜੀਵ ਹੈ, ਇੱਕ ਸਾਹਿਲ ਹੈ ਤੇ ਇੱਕ ਇਹਨਾਂ 'ਚ ਜਗਜੀਤ ਸਿੰਘ ਹੈ ਤੇ ਇੱਕ ਹਾਂ, ਜਗਜੀਤ ਸਿੰਘ ਤੇ ਇੱਕ ਪਰਵਿੰਦਰ ਸਿੰਘ ਹਲੇ ਭੱਜਿਆ, ਜਿਹਦਾ ਮੋਟਰਸਾਈਕਲ ਸੀਗਾ। ਤੇ ਇਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਤੇ ਚੋਰੀਆਂ ਦੀਆਂ ਵਾਰਦਾਤਾਂ ਫੋਕਲ ਪੁਆਇੰਟ ਤੇ ਰਾਜਪੁਰੇ 'ਚ ਕਰਦੇ ਸੀ।
ਹਾਂਜੀ ਜੀ।
ਤੇ ਇਹਨਾਂ ਨੇ ਇੱਥੇ ਜਿਹੜਾ ਪਾਰਕ ਦੇ ਚੋਂ ਇਹਨਾਂ ਗ੍ਰਿਲਾਂ ਚੋਰੀ ਕੀਤੀਆਂ ਸੀ, ਉਹ ਤਾਂ ਕੱਲ੍ਹ ਰਿਕਵਰੀ ਹੋ ਗਈਆਂ ਨੇ, ਪਰ ਹਲੇ ਜਿਹੜਾ ਮੋਟਰਸਾਈਕਲ ਵਾਲਾ ਉਹ ਫਰਾਰ ਹੈ, ਮੋਬਾਈਲ ਵੀ ਉਹਦੇ ਕੋਲ ਹੈ ਹਲੇ ਤੇ ਉਹਦੀ ਭਾਲ ਜਾਰੀ ਹੈ। ਪਰ ਇਹਨਾਂ ਨੇ ਜੋ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕੀਤੀਆਂ ਜੋ ਉਹਨਾਂ 'ਚ ਇਹਨਾਂ ਨੂੰ ਮੁਕੱਦਮਾ ਦਰਜ ਕੀਤਾ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਬਾਕੀ ਬਚਦੇ ਜਿਹੜਾ ਰਹਿੰਦੇ ਉਹ ਵੀ ਜਲਦੀ ਗ੍ਰਿਫਤਾਰ ਕੀਤੇ ਜਾਣਗੇ।
ਕਿੰਨੀਆਂ ਕੁ ਵਾਰਦਾਤਾਂ ਮੰਨਦੇ ਆ ਸਾਰੇ?
ਦੇਖੋ, ਹਲੇ ਤਾਂ ਪੁੱਛਗਿੱਛ ਜਾਰੀ ਹੈ, ਹਲੇ ਇਹਨਾਂ ਦਾ ਰਿਮਾਂਡ ਲੈਂਦੇ ਆ ਤੇ ਹੁਣ ਆਪਣੇ ਕੋਲ ਰਿਮਾਂਡ ਤੇ ਨਾ ਅੱਜ ਪੇਸ਼ ਕਰਨੇ ਨੇ, ਅੱਗੇ ਹੋਰ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ ਤੇ ਇਹਨਾਂ ਨੂੰ ਜੋ ਵੀ ਅੱਗੇ ਹੋਇਆ ਫਰਦਰ।
ਸਰ, ਇਹ ਜਿਹੜਾ ਲੋਹਾ ਵਗੈਰਾ ਚੋਰੀ ਕਰਦੇ ਸੀ, ਗਰਿੱਲਾ ਜਿਹੜੀ ਬਰਾਮਦ ਕੀਤੀ ਹੈ, ਕਿਸੇ ਨੂੰ ਵੇਚਦੇ ਸੀ ਸਰ ਅੱਗੇ?
ਆਹ ਇਹਨਾਂ ਨੇ ਕਿਤੇ ਲੁਕੋ ਕੇ ਰੱਖੀਆਂ ਸੀਗੀਆਂ ਤੇ ਉੱਥੋਂ ਇਹਨਾਂ ਦੇ ਨਿਸ਼ਾਨਦੇਹੀ ਤੇ ਬਰਾਮਦ ਕਰਾਈਆਂ ਨੇ। ਤੇ ਬਾਕੀ ਦਾ ਹਲੇ ਜਿਹੜਾ ਮੋਟਰਸਾਈਕਲ ਲੁੱਟਾਂ ਖੋਹਾਂ 'ਚ ਵਰਤਿਆ ਗਿਆ ਸੀਗਾ, ਜਿਹੜੀਆਂ ਚੀਜ਼ਾਂ ਹੋਰ ਖੋਹੀਆਂ ਨੇ, ਉਹ ਹਲੇ ਇਹਨਾਂ ਦੀ ਹਲੇ ਤਫਤੀਸ਼ ਜਾਰੀ ਹੈ। ਇਹਨਾਂ ਤੋਂ ਅੱਗੇ ਹੋਰ ਰਿਮਾਂਡ ਕਰਕੇ ਇਹਨਾਂ ਤੋਂ ਜਿਹੜਾ ਬਰਾਮਦੀਆਂ ਕਰਾ ਕੇ ਅੱਗੇ ਦਾ।
ਸਰ, ਹੋਰ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਹੋਏ, ਕੁਝ ਪਤਾ ਲੱਗਿਆ ਤੁਹਾਨੂੰ?
ਹੈਗਾ ਗੰਡਾ ਖੇੜੀ ਦਾ।
ਗੰਡਾ ਖੇੜੀ ਦੇ ਵਿੱਚ ਇੱਕ ਜਗਜੀਤ ਸਿੰਘ ਤੇ ਪਰਚਾ ਦਰਜ ਹੈ ਤੇ ਬਾਕੀ ਸਾਹਿਲ ਹੈ, ਉਹਦੇ ਪੰਜੌਰ ਪਰਚਾ ਦਰਜ ਹੈ।
ਜਿਹੜਾ ਸਾਹਿਲ ਸੀ।
ਸਰ, ਇਹ ਕਿਸ ਤਰ੍ਹਾਂ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ
ਇਹ ਰੈਕੀਆਂ ਕਰਦੇ ਸੀਗੇ ਫੋਕਲ ਪੁਆਇੰਟ ਦੇ ਵਿੱਚ ਤੇ ਰੈਕੀਆਂ ਕਰਕੇ ਫਿਰ ਬਾਅਦ ਚ ਇੱਕ ਤੁਰੇ ਜਾਂਦੇ ਇਕੱਲੇ ਤੇ ਇਕੱਲੇ ਨੂੰ ਇਹ ਪੈ ਜਾਂਦੇ ਸੀ, ਇਹ ਤੇ ਕੋਈ ਨਾ ਕੋਈ ਚੀਜ਼ ਖੋਹ ਕੇ ਲੈ ਜਾਂਦੇ ਸੀਗੇ।
ਇਹਨਾਂ ਕੋਲ ਕੋਈ ਹਥਿਆਰ ਹਥਿਊਰ ਵੀ ਬਰਾਮਦ ਹੋਇਆ ਸਰ?
ਹਾਲੇ ਕੋਈ ਹਥਿਆਰ ਬਰਾਮਦ ਨਹੀਂ ਹੋਇਆ। ਹਾਲੇ ਇਹਨਾਂ ਨੂੰ ਹਥਿਆਰ ਬਰਾਮਦ ਕਰਾਉਣ ਦੀ ਹਲੇ ਉਹਨਾਂ ਅੱਗੇ ਰਿਮਾਂਡ ਕਰਕੇ ਤੇ ਫਿਰ ਇਹਨਾਂ ਤੋਂ ਹੋਰ ਬਰਾਮਦ ਕੀਤਾ। ਬਾਕੀ ਹਲੇ ਪੁੱਛਗਿੱਛ ਜਾਰੀ ਹੈ ਇਹਨਾਂ ਦੀ।